ਜੇ ਮੈਂ ਪੁੱਛਾਂ ਵੀ ਕੋਈ ਪੱਥਰ ਆਪਣੇ ਆਪ ਤੁਰ ਸਕਦਾ, ਤਾਂ ਸਾਡਾ ਨਾਰਮਲ ਜਿਹਾ ਜਵਾਬ ਹੋਊ ਕਿ ਨਹੀਂ, ਪਰ ਕੈਲੀਫੋਰਨੀਆ ਦੀ ਡੈਥ ਵੈਲੀ 'ਚ ਮੌਜੂਦ ਇਹ ਪੱਥਰ ਆਪਣੇ ਆਪ ਤੁਰਦੇ ਨੇ ਤੇ ਆਪਣੇ ਪਿੱਛੇ ਲੰਬੀਆਂ ਲੰਬੀਆਂ ਲਾਈਨਾਂ ਜਾਂ ਨਿਸ਼ਾਨ ਛੱਡ ਜਾਂਦੇ ਨੇ ਕਿ ਇਹ ਕਿਸ ਪਾਸੇ ਤੋਂ ਤੁਰ ਕੇ ਆਏ ਨੇ। ਸਭ ਤੋਂ ਪਹਿਲਾਂ 1940 ਵਿੱਚ ਇਹਨਾਂ ਪੱਥਰਾਂ ਨੂੰ ਇਸ ਤਰ੍ਹਾਂ ਮੂਵ ਕਰਦੇ ਦੇਖਿਆ ਗਿਆ। ਇਸ ਤੋਂ ਬਾਅਦ ਹੀ ਸਾਇੰਟਿਸਟਾਂ ਨੇ ਇਹਨਾਂ ਪੱਥਰਾਂ ਦੇ ਉੱਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਕਿ ਇਹ ਮੂਵ ਕਿਵੇਂ ਕਰਦੇ ਨੇ। ਇਹਨਾਂ ਪੱਥਰਾਂ ਨੇ ਸਾਇੰਟਿਸਟਾਂ ਨੂੰ ਕਈ ਦਸ਼ਕਾਂ ਤੱਕ ਚੱਕਰਾਂ 'ਚ ਪਾਈ ਰੱਖਿਆ। ਫਿਰ ਸਾਇੰਟਿਸਟਾਂ ਨੇ ਇਹਨਾਂ ਪੱਥਰਾਂ ਉੱਪਰ ਕੈਮਰੇ ਲਗਾ ਕੇ ਤੇ ਨਾਲ ਹੀ GPS tracker ਲਗਾ ਕੇ ਸਭ ਰਿਕਾਰਡ ਕੀਤਾ, ਤਾਂ ਇਹ ਪੱਥਰ ਕੈਮਰੇ ਦੇ ਵਿੱਚ ਵੀ ਮੂਵ ਹੁੰਦੇ ਹੋਏ ਰਿਕਾਰਡ ਕੀਤੇ ਗਏ। ਇੱਥੇ ਤੁਹਾਨੂੰ ਦੱਸ ਦਈਏ ਵੀ ਇਹ ਕੋਈ ਛੋਟੇ-ਮੋਟੇ ਪੱਥਰ ਨਹੀਂ, ਬਲਕਿ ਇਹਨਾਂ ਵਿੱਚੋਂ ਕਈਆਂ ਦਾ ਵਜ਼ਨ ਤਾਂ 3 ਕੁਇੰਟਲ ਤੋਂ ਵੀ ਜ਼ਿਆਦਾ ਹੋ ਸਕਦਾ। ਤੁਹਾਨੂੰ ਦੱਸ ਦਈਏ ਵੀ ਕੈਲੀਫੋਰਨੀਆ ਦੀ ਡੈਥ ਵੈਲੀ ਵਿੱਚ ਕਿਤੇ ਦੂਰ-ਦੂਰ ਤੱਕ ਵੀ ਇਨਸਾਨੀ ਬਸਤੀ ਨਹੀਂ ਤੇ ਇੱਥੋਂ ਦਾ ਤਾਪਮਾਨ 50 ਡਿਗਰੀ ਸੈਲਸੀਅਸ ਤੱਕ ਵੀ ਜਾ ਪਹੁੰਚਦਾ ਹੈ ਤੇ ਧਰਤੀ ਉੱਪਰ ਇਹ ਸਭ ਤੋਂ ਜ਼ਿਆਦਾ ਤਾਪਮਾਨ ਵਾਲੀ ਜਗ੍ਹਾ, ਤੇ ਇਸੇ ਹੀ ਵਜ੍ਹਾ ਕਰਕੇ ਇਸ ਜਗ੍ਹਾ ਨੂੰ ਡੈਥ ਵੈਲੀ ਜਾਂ ਮੌਤ ਦੀ ਘਾਟੀ ਕਿਹਾ ਜਾਂਦਾ ਹੈ। ਇੱਥੇ ਜਾਣ ਤੇ ਤੁਹਾਨੂੰ ਕਿਤੇ ਦੂਰ-ਦੂਰ ਤੱਕ ਹਰੀ ਡੰਡੀ ਤੱਕ ਨਹੀਂ ਮਿਲਦੀ। ਜੇਕਰ ਮਿਲਣਗੇ ਤਾਂ ਸਿਰਫ ਕੰਗਾਰੂ ਤੇ ਅਜਿਹੇ ਰੈਟ ਜਾਂ ਚੂਹੇ ਜਿਹੜੇ ਕਿ ਬਹੁਤ ਜ਼ਿਆਦਾ ਥੋੜਾ ਜਾਂ ਬਿਨਾਂ ਪਾਣੀ ਪੀਤੇ ਹੀ ਬਹੁਤ ਸਮੇਂ ਤੱਕ ਇਸ ਜਗ੍ਹਾ ਦੇ ਉੱਤੇ ਸਰਵਾਈਵ ਕਰ ਸਕਦੇ ਨੇ। ਇਸੇ ਡੈਥ ਵੈਲੀ ਵਿੱਚ ਇੱਕ ਜਗ੍ਹਾ ਹੈ ਰੇਸ ਟਰੈਕ ਪਲਾਇਆ। ਇਹ ਇੱਕ ਸੁੱਕੀ ਝੀਲ ਹੈ ਤੇ ਇਸੇ ਅੰਦਰ ਮਿਲਦੇ ਨੇ ਇਹ ਹਰਕਤਾਂ ਕਰਨ ਵਾਲੇ ਪੱਥਰ। ਇਹ ਰੇਸ ਟਰੈਕ 4-5 ਕਿਲੋਮੀਟਰ ਲੰਬਾ ਤੇ ਝੀਲ ਦੋ ਪਹਾੜੀਆਂ ਦੇ ਵਿਚਕਾਰ ਮੌਜੂਦ ਹੈ। ਇਹਨਾਂ ਪੱਥਰਾਂ ਨੂੰ ਸੇਲਿੰਗ ਸਟੋਨ ਵੀ ਕਿਹਾ ਜਾਂਦਾ ਹੈ। ਇਸ ਜਗ੍ਹਾ ਦੇ ਉੱਤੇ ਦੂਰ-ਦੂਰ ਤੱਕ ਵੀ ਕੋਈ ਇਨਸਾਨ ਤੁਹਾਨੂੰ ਨਜ਼ਰ ਤੱਕ ਨਹੀਂ ਆਊਗਾ। ਨਜ਼ਰ ਆਉਣਗੇ ਤਾਂ ਸਿਰਫ ਇਹ ਪੱਥਰ ਜਿਹੜੇ ਕਿ ਸਰਕਦੇ ਰਹਿੰਦੇ ਨੇ। ਸਾਇੰਟਿਸਟਾਂ ਨੇ ਇਹਨਾਂ ਸੇਲਿੰਗ ਸਟੋਨ ਦੇ ਰਹੱਸ ਨੂੰ ਜਾਣਨ ਦੇ ਲਈ ਦਸ਼ਕਾਂ ਤੱਕ ਖੋਜ ਵੀ ਕੀਤੀ। ਇਹਨਾਂ ਦੇ ਨਾਮ ਰੱਖੇ ਗਏ, ਇਹਨਾਂ ਉੱਤੇ ਸਰੀਏ ਤੇ GPS tracker ਤੱਕ ਲਗਾਏ ਗਏ ਤਾਂ ਕਿ ਪਤਾ ਕੀਤਾ ਜਾ ਸਕੇ ਕਿ ਇਹ ਪੱਥਰ ਕੱਲ ਕਿੱਥੇ ਸੀ ਤੇ ਅੱਜ ਇਹ ਕਿੱਧਰ ਨੂੰ ਮੂਵ ਕਰ ਰਹੇ ਨੇ। ਇਹਨਾਂ ਪੱਥਰਾਂ ਦੀ ਮੂਵਮੈਂਟ ਕਈ ਵਾਰ ਰਿਕਾਰਡ ਕੀਤੀ ਜਾ ਚੁੱਕੀ ਸੀ, ਪਰ ਹਾਲੇ ਤੱਕ ਇਹ ਕਿਸੇ ਨੂੰ ਵੀ ਨਹੀਂ ਸੀ ਪਤਾ ਵੀ ਇਹ ਮੂਵ ਕਿਉਂ ਕਰਦੇ ਨੇ ਤੇ ਕਿਵੇਂ ਕਰਦੇ ਨੇ। ਤਾਂ ਫਿਰ ਇੱਕ ਥਿਉਰੀ ਸਾਹਮਣੇ ਆਈ ਵੀ ਇਹ ਪੱਥਰ ਬਰਫ਼ ਉੱਪਰ ਸਰਕਦੇ ਨੇ। ਪਰ ਫਿਰ ਸਵਾਲ ਖੜਾ ਹੁੰਦਾ ਵੀ ਜਿਸ ਜਗ੍ਹਾ ਦਾ ਟੈਂਪਰੇਚਰ 50 ਡਿਗਰੀ ਤੋਂ ਵੀ ਜ਼ਿਆਦਾ ਉੱਤੇ ਚਲਿਆ ਜਾਂਦਾ, ਉਸ ਜਗ੍ਹਾ ਦੇ ਉੱਤੇ ਬਰਫ਼ ਆਈ ਕਿੱਥੋਂ? ਤੇ ਨਾਲ ਹੀ ਬਰਫ਼ ਦੇ ਜੰਮਣ ਲਈ ਇੰਨਾ ਸੁੱਕੇ ਇਲਾਕੇ ਦੇ ਵਿੱਚ ਪਾਣੀ ਕਿੱਥੋਂ ਆਇਆ? ਜੇਕਰ ਗੱਲ ਪਾਣੀ ਦੀ ਕੀਤੀ ਜਾਵੇ ਤਾਂ ਇਹ ਰੇਸ ਟਰੈਕ ਇੱਕ ਝੀਲ ਦੇ ਉੱਤੇ ਬਣਿਆ ਹੋਇਆ ਤੇ ਜਦੋਂ ਵੀ ਕਦੇ ਵੀ ਆਸ-ਪਾਸ ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਵਗੈਰਾ ਪੈਂਦਾ ਜਾਂ ਫਿਰ ਅਜਿਹੀ ਕੋਈ ਗਤੀਵਿਧੀ ਆਉਂਦੀ ਆ, ਤਾਂ ਇਸ ਝੀਲ ਦੇ ਵਿੱਚ ਇਹ ਪਾਣੀ ਹੈ ਜਿਹੜਾ ਉਹ ਬਹੁਤੀ ਜਾਂ ਥੋੜੀ ਮਾਤਰਾ ਦੇ ਵਿੱਚ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਜੇਕਰ ਬਰਫ਼ ਦੀ ਗੱਲ ਕੀਤੀ ਜਾਵੇ ਤਾਂ ਇਹ ਇੱਕ ਰੇਗਿਸਤਾਨ ਹੈ ਤੇ ਰੇਗਿਸਤਾਨ ਦੀ ਖਾਸੀਅਤ ਇਹ ਹੁੰਦੀ ਹੈ ਵੀ ਇਸ ਦਾ ਟੈਂਪਰੇਚਰ ਬਹੁਤ ਤੇਜ਼ੀ ਨਾਲ ਅਪ ਡਾਊਨ ਹੁੰਦਾ ਰਹਿੰਦਾ ਹੈ। ਜੇਕਰ ਇਸ ਦਾ ਟੈਂਪਰੇਚਰ ਦਿਨ ਦੇ ਸਮੇਂ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵੱਧਦਾ ਹੈ, ਤਾਂ ਉਸੇ ਹੀ ਤਰੀਕੇ ਦੇ ਨਾਲ ਰਾਤ ਦੇ ਸਮੇਂ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਘਟਦਾ ਵੀ ਹੈ। ਤੇ ਇਸੇ ਹੀ ਟੈਂਪਰੇਚਰ ਦੇ ਅਪ ਡਾਊਨ ਦੀ ਵਜ੍ਹਾ ਦੇ ਕਾਰਨ ਰਾਤ ਸਮੇਂ ਇੰਨਾ ਟੈਂਪਰੇਚਰ ਹੋ ਜਾਂਦਾ ਕਿ ਇਹ ਜ਼ੀਰੋ ਤੋਂ ਵੀ ਕਈ ਵਾਰ ਥੱਲੇ ਚਲਿਆ ਜਾਂਦਾ, ਜਿਸ ਵਜ੍ਹਾ ਦੇ ਕਾਰਨ ਇੱਥੇ ਰਾਤ ਦੇ ਸਮੇਂ ਜਿਹੜਾ ਉਹ 2 ਤੋਂ 3 mm ਮੋਟੀ ਬਰਫ਼ ਦੀ ਇੱਕ ਪਰਤ ਜੰਮ ਜਾਂਦੀ ਆ। ਤੇ ਫਿਰ ਇਹ ਪੱਥਰ ਇਸ ਸਮਤਲ ਜਗ੍ਹਾ ਦੇ ਉੱਤੇ ਆਕਰਸ਼ਣ ਘਟਣ ਦੀ ਵਜ੍ਹਾ ਕਰਕੇ ਹਵਾ ਦੇ ਦੁਆਰਾ ਆਸਾਨੀ ਦੇ ਨਾਲ ਧੱਕ ਦਿੱਤੇ ਜਾਂਦੇ ਨੇ।
ਫਿਰ ਚਾਹੇ ਉਸ ਦਾ ਵਜ਼ਨ 3 ਕੁਇੰਟਲ ਹੀ ਕਿਉਂ ਨਾ ਹੋਵੇ, ਪਰ ਤੇਜ਼ ਹਵਾ ਇੱਕ ਸਰਕਣ ਵਾਲੀ ਤਿਲਕਣੀ ਜਗ੍ਹਾ ਦੇ ਉੱਤੇ ਕਿਸੇ ਵੀ ਚੀਜ਼ ਨੂੰ ਧੱਕ ਸਕਦੀ ਹੈ ਤੇ ਇਸੇ ਸਰਕਣ ਦੀ ਵਜ੍ਹਾ ਕਰਕੇ ਹੀ ਇਹ ਆਪ ਦੇ ਪਿੱਛੇ ਨਿਸ਼ਾਨ ਛੱਡ ਜਾਂਦੇ ਨੇ। ਸੋ ਕਿਹਾ ਜਾ ਸਕਦਾ ਵੀ ਬਰਫ਼, ਤਾਪਮਾਨ, ਸਮਤਲ ਰੇਗਿਸਤਾਨ, ਤੇਜ਼ ਹਵਾ ਤੇ ਘੱਟ ਆਕਰਸ਼ਣ ਦੀ ਵਜ੍ਹਾ ਦੇ ਕਾਰਨ ਇਹਨਾਂ ਜਗ੍ਹਾਵਾਂ ਦੇ ਉੱਤੇ ਤੇਜ਼ ਹਵਾਵਾਂ ਇਹਨਾਂ ਪੱਥਰਾਂ ਨੂੰ ਅੱਗੇ ਵੱਲ ਧਕੇਲ ਦਿੰਦੀਆਂ ਨੇ ਤੇ ਇਹ ਬੇਜਾਨ ਪੱਥਰ ਵੀ ਸਾਨੂੰ ਮੂਵਮੈਂਟ ਕਰਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।